ਸਾਡੀ ਆ ਦੁਕਾਨ ਹੈ ਜਿੱਥੇ ਧਰਮਿੰਦਰ ਗਾਜਰ ਪਾਕ ਬਰਫੀ ਖਾਂਦਾ ਸੀਗਾ।
ਅੱਛਾ ਜੀ।
ਸਾਧੂ ਰਾਮ ਦਾ ਮੈਂ ਪੋਤਾ ਮਾਂ, ਗਿਆਨ ਦਾ ਮੁੰਡਾ।
ਅੱਛਾ ਜੀ।
ਹਾਂ ਜੀ।
ਅੱਛਾ, ਨਿੱਕੇ ਹੁੰਦੇ ਖਾਂਦੇ ਹੁੰਦੇ ਸੀ ਜਾਂ ਹੁਣ ਵੀ ਕਦੇ?
ਹੁਣ ਆ 2-3 ਮਹੀਨੇ ਹੋ ਗਏ ਜੀ, ਕੋਈ ਇੱਥੋਂ ਮੁੰਡਾ ਗਿਆ ਵਾ, ਉਹ ਬਰਫੀ ਲੈ ਕੇ ਗਿਆ, ਕਹਿੰਦਾ ਧਰਮਿੰਦਰ ਮੈਨੂੰ ਕਹਿੰਦਾ ਵੀ ਐਤਕੀ ਮੈਂ ਬਰਫੀ ਖਾ ਲਈ, ਗਾਜਰ ਪਾਕ ਪਤਾ ਨਹੀਂ ਮਿਲੂ ਪਰ ਨਹੀਂ, ਨਸੀਬ ਚੋਕ ਨਹੀਂ ਉਹ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹਨਾਂ ਨੂੰ ਇਹ ਗੱਲ ਸੁਨੇਹਾ ਦਿੱਤਾ ਉਹਨਾਂ ਨੇ।
ਅੱਛਾ।
ਮੇਰੇ ਮੁੰਡੇ ਨਾਲ ਵੀ ਗੱਲ ਹੋਈ ਆ, 3 ਕੁ ਮਹੀਨੇ ਹੋ ਗਏ।
ਅੱਛਾ ਜੀ।
ਧਰਮਿੰਦਰ ਜੀ ਦੀ ਗੱਲ ਹੋਈ ਆ, ਉਹਨੂੰ ਕਹਿੰਦੇ ਵੀ ਪੁੱਤ ਤੂੰ ਕੌਣ ਆ? ਕਹਿੰਦਾ ਮੈਂ ਜੀ ਸਤੀਸ਼ ਦਾ ਮੁੰਡਾ, ਸਾਹੂ ਦਾ ਪੜੋਤਾ ਮਾਂ। ਉਹ ਕਹਿੰਦੇ ਭਾਈ ਤੇਰੇ ਬਾਬੇ ਕੋਲੋਂ ਅਸੀਂ ਬਹੁਤ ਮਠਿਆਈ ਖਾਂਦੇ ਰਹੇ ਆ, ਬਹੁਤ ਤੁਹਾਡਾ ਪਹਿਲਾਂ ਤੋਂ ਹੀ ਨਾਂ ਆ ਵੀ ਭਰਾਵਾ ਹੁਣ ਦੇਖਦੇ ਆ ਗਾਜਰ ਪਾਕ ਸਾਨੂੰ ਨਸੀਬ ਹੁੰਦਾ ਕਿ ਨਹੀਂ ਹੁੰਦਾ।
ਅੱਛਾ ਜੀ। ਅੱਛਾ, ਪਹਿਲਾਂ ਕਿੰਨੇ ਕੁ ਵਾਰੀ ਜਿਹੜਾ ਤੁਹਾਡਾ ਇੱਥੋਂ ਆਰਡਰ ਕਿੰਨੀ ਕੁ ਵਾਰੀ ਗਿਆ ਵਾ?
ਸਾਡੇ ਦਾ ਭਰਾਵਾ ਸਿਆਲੋ ਸਿਆਲ ਗਾਜਰ ਪਾਕ, ਜੇ ਕੋਈ ਬੰਬੇ ਜਾਊਗਾ ਸਾਡਾ ਗਾਜਰ ਪਾਕ ਜਾਂਦਾ ਉੱਥੇ।
ਅੱਛਾ ਜੀ।
ਹਾਂ, ਉਹਨੂੰ ਉਹਨਾਂ ਨੇ ਇਹ ਕਹਿਣਾ ਪਹਿਲਾਂ ਭਾਈ ਤੂੰ ਗਾਜਰ ਪਾਕ ਲੈ ਕੇ ਆਈ।
ਅੱਛਾ ਜੀ।
ਹਾਂ, ਪਿਛਲੇ ਸਾਲ ਇੱਕ ਮੇਦਪੁਰ ਦਾ ਮੁੰਡਾ ਸੀਗਾ, ਉਹ ਮੇਰੇ ਕੋਲੋਂ ਸਟੀਲ ਦੇ ਪੀਪੇ 'ਚ ਸਾਫ਼ ਕਰਕੇ ਲਗਿਆ, ਮੇਰੀ ਗੱਲ ਕਰਾਈ ਧਰਮਿੰਦਰ ਜੀ ਨਾਲ ਉਹਨੇ।
ਹਾਂਜੀ। ਅੱਛਾ ਜੀ।
ਮੈਨੂੰ ਕਹਿੰਦੇ ਕੌਣ ਬੋਲਦਾ? ਮੈਂ ਜੀ ਮੈਂ ਗਿਆਨ ਦਾ ਮੁੰਡਾ ਬੜਾ ਬੋਲਦਾ।
ਹਾਂਜੀ।
ਕਹਿੰਦੇ ਸਾਡੇ ਤੁਸੀਂ ਆਉਂਦੇ ਨਹੀਂ। ਮੈਂ ਕਿਹਾ ਜੀ ਤੁਹਾਨੂੰ ਪਤਾ ਹੀ ਆ ਵੀ ਤਾਂ ਹੀ ਟਾਈਮ ਘੱਟ ਆ।
ਅੱਛਾ ਜੀ।
ਕਹਿੰਦੇ ਇੱਕ ਵਾਰੀ ਆਓ ਸਾਡੇ ਕੋਲ, ਮਹੀਨੇ 6 ਮਹੀਨੇ ਤਾਂ ਰਹਿ ਕੇ ਜਾਓ। ਮੈਂ ਕਿਹਾ ਤਾਂ ਜੀ ਤੁਹਾਨੂੰ ਪਤਾ ਹੀ ਆ।
ਅੱਛਾ ਜੀ।
ਜੇ ਕੋਈ ਵੀ ਜਾਂਦਾ ਸੀ ਸਾਡੀ ਗੱਲ ਕਰਾਉਂਦਾ ਸੀ ਵੀ ਇਹ ਧਰਮਿੰਦਰ ਦਾ ਗਾਜਰ ਪਾਕ ਆ ਜੀ।
ਹਾਂ।
ਫਿਰ ਅਸੀਂ ਉਹੋ ਜਿਹੇ ਗਾਜਰ ਪਾਕ ਵਧੀਆ ਬਣਾ ਕੇ ਦਿੰਦੇ ਸੀਗੇ ਵੀ ਭਾਈ ਧਰਮਿੰਦਰ ਜੀ ਕੋਲੇ ਜਾਣਾ।
ਅੱਛਾ।
ਹਾਂ, ਐਤਕੀ ਇੱਥੋਂ ਇੱਕ ਮੁੰਡਾ ਗਿਆ ਵਾ, ਉਹ ਵੀ ਬਰਫੀ ਲੈ ਕੇ ਗਿਆ ਵਾ 10-12 ਕਿਲੋ।
ਅੱਛਾ ਜੀ।
ਫਿਰ ਇਹ 3 ਮਹੀਨੇ 4 ਮਹੀਨੇ ਦੀ ਗੱਲ ਆ ਸਾਰੀ।
ਅੱਛਾ, ਜਿਸ ਤਰ੍ਹਾਂ ਆਏ ਸੀ ਕਹਿੰਦੇ ਇੱਕ ਵਾਰ ਇੱਥੇ ਆਏ ਜਾਂ ਦੋ ਵਾਰੀ ਆਏ, ਕਿੰਨਾ ਕੁ ਤੁਹਾਡੀ ਦੁਕਾਨ ਤੇ ਬਹਿੰਦੇ ਸੀ ਕਿੱਦਾਂ?
ਹਾਂ, ਜਦੋਂ ਵੀ ਆਉਂਦੇ ਸੀ ਉਹ ਮੇਰਾ ਭਾਈ ਜਿਹੜਾ ਹੁਣ ਤੁਹਾਡੇ ਨਾਲ ਗੱਲ ਕਰਕੇ ਗਿਆ, ਡੇਰੇ ਆਏ ਸੀ, ਉਹ ਕਹਿੰਦੇ ਵੀ ਕੋਈ ਸਾਧੂ ਰਾਮ ਦਾ ਕੋਈ ਘਰ ਦਾ, ਉਹ ਕਹਿੰਦਾ ਜੀ ਆਪ ਸਾਧੂ ਦਾ ਪੋਤਾ ਖੜਾ।
ਹਾਂਜੀ। ਹਾਂਜੀ। ਅੱਛਾ ਜੀ।
ਕਹਿੰਦੇ ਵੀ ਸਾਨੂੰ ਭਾਈ ਜਿਵੇਂ ਸਾਧੂ ਰਾਮ ਚਾਚਾ ਜੀ ਦੁੱਧ ਪਿਲਾਉਂਦੇ ਸੀ ਉਵੇਂ ਦੁੱਧ ਲਿਆ, ਉਹੀ ਪਿੱਤਲ ਦੇ ਭਾਂਡਿਆਂ 'ਚ, ਉਵੇਂ ਹੀ ਗਾਜਰ ਪਾਕ ਪਲੇਟ 'ਚ ਪਾ ਕੇ ਲਿਆ।
ਹਾਂ। ਹਾਂ।
ਅਸੀਂ ਡੇਰੇ 'ਚ ਬੈਠ ਕੇ ਖਾਧਾ। ਫਿਰ ਸਾਨੂੰ ਕਹਿੰਦੇ ਤੁਸੀਂ ਬੰਬੇ ਦਾ ਗੇੜਾ ਨਹੀਂ ਮਾਰਦੇ, ਕਦੇ ਆਓ ਯਾਰ ਸਾਡੇ ਕੋਲੇ।
ਹਾਂਜੀ।
ਅਸੀਂ ਕਿਹਾ ਕੋਈ ਨਹੀਂ ਆਵਾਂਗੇ, ਅਸੀਂ ਆਏ ਕਿ ਸਾਰ ਹਾਂ,
ਹਾਂਜੀ। ਉਹ ਕਿੱਦਾਂ ਦੇ ਖੁਸ਼ ਦਿਲ ਇਨਸਾਨ ਸੀ, ਕਹਿੰਦੇ ਖੁੱਲੇ ਸੁਭਾਅ ਦੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਇੱਕ ਦੋ ਵਾਰੀ ਆਏ ਨੇ, ਅਸੀਂ ਇੱਕ ਦੋ ਵਾਰੀ ਦੇਖੇ ਨੇ, ਮਿਲੇ ਤਾਂ ਹੈ ਨਹੀਂ, ਮਿਲਣ ਕਾਹਨੂੰ ਪੁਲਿਸ ਦਿੰਦੀ ਆ। ਨਾ ਅਸੀਂ ਦੱਸਿਆ ਵੀ ਜੀ ਅਸੀਂ ਉਹ ਆ, ਜੇ ਦੱਸੇ ਫੇਰ ਤਾਂ ਸਾਨੂੰ ਜੱਫੀ ਪਾਉਣੀ ਸੀ। ਜਾਂ ਦੇਖਿਆ ਵੀ ਜਾਂ ਜੀ ਉਹਦਾ ਹਰੇਕ ਨੂੰ ਜੱਫੀ ਪਾਉਂਦੇ। ਇੱਕ ਵਾਰੀ ਆਏ ਨੇ ਸਾਡੇ ਚਵਾਰੇ, ਦੁਕਾਨਾਂ ਦੇ ਉੱਪਰ ਜਿਹੜੇ ਚਵਾਰੇ ਨੇ, ਕਹਿੰਦੇ ਇੱਥੇ ਮੈਂ ਰਾਤ ਨੂੰ ਦਿਨੇ ਜੇ ਘਰੇ ਨਹੀਂ ਜਾਂਦੇ, ਫਿਲਮ ਦੇਖ ਕੇ ਆ ਕੇ ਇੱਥੇ ਪੈ ਜਾਂਦਾ ਸੀ। ਫਿਰ ਨੌਕਰਾਂ ਨੂੰ ਆਏ, ਉਹਨਾਂ ਨੂੰ ਕਹਿੰਦੇ ਮੇਰੇ ਨਾਲ ਪੀਓ, ਸਾਰਿਆਂ ਨੂੰ ਪਿਲਾਈ, ਇੱਥੇ ਬੈਠ ਕੇ ਸਾਰਿਆਂ ਨੂੰ ਦਾਰੂ ਪਿਲਾਈ। ਫਿਰ ਸਾਡੇ ਬਜ਼ੁਰਗਾਂ ਨੂੰ ਘਰੋਂ ਸੱਦਿਆ।
ਅੱਛਾ।
ਬਹੁਤ ਪੁਰਾਣੀ ਗੱਲ ਆ। ਕਹਿੰਦੇ ਗਿਆਨ ਵੀ ਆਪਾਂ ਛੋਟੇ ਭਾਈ ਦੋ ਦੋ ਪੈੱਗ ਲਾਉਣੇ ਆ। ਪੈੱਗ ਲਾਏ, ਫਿਰ ਗੱਡੀ 'ਚ ਬਹਿ ਕੇ ਚੱਲ ਗਏ।
ਉਹ ਜਦ ਵੀ ਆਉਂਦੇ ਸੀ, ਸਾਡੇ ਬਜ਼ੁਰਗ ਨੂੰ ਕਹਿੰਦੇ ਵੀ ਤੁਸੀਂ ਇੱਕ ਵਾਰੀ ਤਾਂ ਸਾਡੇ ਕੋਲ ਆਓ, ਫਿਰ ਸਾਡੇ ਕੋਲ ਇੱਥੇ ਟਾਈਮ ਆ ਜੀ, ਫਿਰ ਉਹਦੇ ਕਰਕੇ।